ਕਲਮ ਮੇਰੇ ਹੱਥ ਵੱਜਦੀ ਤਲਵਾਰ ਵਰਗੀ ਹੈ। ਜਦ ਸਵਾਲ ਬਣੇ ਦੁਨੀਆ, ਮੈਂ ਕਲਾ ਬਣੀ ਖੁਦ ਸਵਾਲ ਦੇ ਜਵਾਬ। ਚੀਮਾ ਬਾਈ, ਜੂਨ ਦੀਆਂ ਛੁੱਟੀਆਂ ਵਧਾ ਦੇ, ਡਿਮਾਂਡ ਬੜੀ ਹੀ ਆ ਰਹੀ ਆ। 6ਵੀਂ ਤੋਂ 12ਵੀਂ ਤੱਕ ਜਨਤਾ ਇਹੀ ਚਾਹ ਰਹੀ ਆ। ਤੂੰ ਤਾਂ ਮੂੰਹ ਵਿੱਚੋਂ ਬੋਲ ਹੀ ਕੱਢਣੇ ਤੇ ਉਹ ਸੱਚ ਹੋ ਜਾਣੇ, ਕਿਉਂਕਿ ਤੇਰਾ ਤੋਂ ਹੈ ਰੋਜ਼ ਕਾ। ਨਾਲੇ ਫੋਲੋ ਕਰ ਲਓ ਜਿਹੜਾ ਆਈ ਵਾਰ ਕੰਮ ਤੁਹਾਡਾ ਕਰਾਵੇ। ਨਾਲੇ ਟੈਨਸ਼ਨ ਨਾ ਲਵੋ, ਉਹਨੂੰ ਕੋਈ ਦੁੱਖ ਛੂਹ ਨਹੀਂ ਸਕਦਾ ਜਿਹੜਾ ਨਾ ਬਾਬੇ ਦਾ ਧਿਆਵੇ।
ਸੁਪਨਿਆਂ ਦੀ ਉਡਾਨ, ਕੁਝ ਪਾਉਣ ਦੀ ਚਾਹਤ ਤੇ ਨਿੱਕੀ ਉਮਰੇ ਵੱਡੇ ਸੁਪਨਿਆਂ ਨੂੰ ਸੱਚ ਕਰਨ ਦਾ ਜਜ਼ਬਾ ਜਦੋਂ ਕਿਸੇ ਮਨੁੱਖ ਦੇ ਵਿੱਚ ਸਮਾਉਂਦਾ ਹੈ ਤਾਂ ਮੰਜ਼ਿਲ ਖੁਦ ਬਖੁਦ ਚੱਲ ਕੇ ਉਸ ਇਨਸਾਨ ਦੇ ਕੋਲ ਪਹੁੰਚ ਆਉਂਦੀ ਹੈ। ਗੱਲ ਕਰਦੇ ਹਾਂ ਇਸ ਮਾਸੂਮ ਬੱਚੀ ਦੀ, ਜਿਸ ਦਾ ਨਾਮ ਸਿਮਰਨ ਕੌਰ ਹੈ, ਜੋ ਕਿ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ 11ਵੀਂ ਕਲਾਸ ਦੀ ਸਟੂਡੈਂਟ ਹੈ ਤੇ ਸਿਮਰਨ ਦੇ ਪਿਤਾ ਇੱਕ ਟਰੱਕ ਡਰਾਈਵਰ ਦੇ ਵਜੋਂ ਤੇ ਮਾਤਾ ਘਰੇਲੂ ਮਹਿਲਾ ਨੇ ਤੇ ਭਰਾ ਆਟੋ ਡਰਾਈਵਰ ਵਜੋਂ ਆਪਣੇ ਜੀਵਨ ਦਾ ਗੁਜ਼ਰ ਬਸਰ ਕਰਦੇ ਨੇ। ਕਈ ਰੂੜੀਵਾਦੀ ਸੋਚ ਦੇ ਮਾਲਕ ਧੀਆਂ ਦੇ ਪੈਦਾ ਹੋਣ ਤੇ ਖੁਸ਼ ਨਹੀਂ ਹੁੰਦੇ, ਪਰ ਜਦ ਇੱਕ ਧੀ ਦੇ ਵੱਲੋਂ ਆਪਣੀ ਯੋਗਤਾ ਦੇ ਸਿਰ ਤੇ ਕਾਮਯਾਬੀ ਦੀਆਂ ਸਿਖਰਾਂ ਛੂਹੀਆਂ ਜਾਂਦੀਆਂ ਨੇ ਤਾਂ ਇੱਕ ਬਾਪ ਦਾ ਸਿਰ ਫਖਰ ਦੇ ਨਾਲ ਉੱਚਾ ਹੋ ਜਾਂਦਾ ਹੈ, ਇੱਕ ਮਾਂ ਦੀਆਂ ਸੱਧਰਾਂ ਪੂਰੀਆਂ ਹੋ ਜਾਂਦੀਆਂ ਨੇ ਤੇ ਭਰਾਵਾਂ ਦੇ ਸਿਰ ਵੀ ਮਾਣ ਦੇ ਨਾਲ ਉੱਚੇ ਹੋ ਜਾਂਦੇ ਨੇ। ਸਿਮਰਨ ਕੌਰ ਨੂੰ ਬਚਪਨ ਤੋਂ ਹੀ ਸੁੰਦਰ ਲਿਖਾਈ ਦਾ ਸ਼ੌਂਕ ਸੀ। ਅਕਸਰ ਹੀ ਉਹ ਸਕੂਲ ਦੇ ਵਿੱਚ ਆਪਣੀ ਸੁੰਦਰ ਲਿਖਾਈ ਦੇ ਵਿੱਚ ਸਕੂਲ ਟੀਚਰਸ ਦੀਆਂ ਨਜ਼ਰਾਂ ਦੇ ਵਿੱਚ ਇੱਕ ਤਾਰੇ ਦੀ ਤਰ੍ਹਾਂ ਬਣੀ ਰਹੀ ਹੈ। ਉਸ ਦੇ ਇਸ ਹੁਨਰ ਨੂੰ ਦੇਖ ਕੇ ਇੱਕ ਟੀਵੀ ਰਿਐਲਿਟੀ ਸ਼ੋਅ ਕਿਸਮੇਂ ਕਿਤਨਾ ਹੈ ਦਮ ਟੀਮ ਦੇ ਵੱਲੋਂ ਉਸ ਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਆਉਣ ਦਾ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਉਸ ਵੱਲੋਂ ਪਹਿਲੇ ਸਥਾਨ ਤੇ ਆ ਕੇ ਟਰਾਫੀ ਤੇ ਮੈਡਲ ਜਿੱਤ ਕੇ ਮਾਤਾ-ਪਿਤਾ ਤੇ ਸਕੂਲ ਦਾ ਨਾਂ ਰੌਸ਼ਨ ਕੀਤਾ ਗਿਆ। ਜਦੋਂ 24 ਨਿਊਜ਼ ਪੰਜਾਬ ਦੀ ਟੀਮ ਦੇ ਵੱਲੋਂ ਇਸ ਉਪਲਬਧੀ ਤੇ ਉਸ ਦੇ ਮਾਤਾ-ਪਿਤਾ ਤੇ ਸਕੂਲ ਦੇ ਡਾਇਰੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਬੱਚੇ ਦੇ ਇਸ ਪ੍ਰਾਪਤੀ ਤੇ ਮਾਣ ਮਹਿਸੂਸ ਕਰ ਰਹੇ ਨੇ ਤੇ ਉਹ ਉਸ ਨੂੰ ਬਿਆਨ ਵੀ ਨਹੀਂ ਕਰ ਸਕਦੇ ਕਿ ਆਖਰ ਉਹਨਾਂ ਨੂੰ ਕਿੰਨੀ ਖੁਸ਼ੀ ਹੈ।
ਹਾਂਜੀ, ਸਾਨੂੰ ਇਹਨੂੰ ਗੁੜੀਆ ਬਚਪਨ ਤੋਂ ਹੀ ਸ਼ੌਂਕ ਸੀ ਤੇ ਇਹਨੂੰ ਸਕੂਲ ਦੇ ਸਾਰੇ ਉਹਨਾਂ ਨੇ, ਪ੍ਰਿੰਸੀਪਲ ਮੈਡਮ ਨੇ ਵੀ, ਟੀਚਰਸ ਨੇ ਵੀ, ਸਾਰਾ ਸਕੂਲ ਹੀ ਸਪੋਰਟ ਕਰਦਾ ਹੈ ਇਸ ਗੱਲ ਨੂੰ। ਤੇ ਸਾਨੂੰ ਵੀ ਜਦੋਂ ਮਤਲਬ ਕਿ ਇਹ ਅਹਿਸਾਸ ਹੋਇਆ ਕਿ ਸਾਡੇ ਬੱਚੇ ਦੇ ਵਿੱਚ ਕੋਈ ਟੈਲੈਂਟ ਹੈ, ਉਹਨੂੰ ਹੱਲਾਸ਼ੇਰੀ ਦਿੱਤੀ ਤੇ ਫੁੱਲ ਸਪੋਰਟ ਕੀਤੀ ਅਸੀਂ ਆਪਣੇ ਬੱਚੇ ਦੀ। ਹਾਂਜੀ, ਇਹਦੇ ਪਾਪਾ ਆਟੋ ਚਲਾਉਂਦੇ ਨੇ ਤੇ ਉਹਦੇ ਬਾਵਜੂਦ ਵੀ ਅਸੀਂ ਕਿਹਾ ਕਿ ਅਸੀਂ ਨਹੀਂ, ਆਪਣੇ ਬੱਚੇ ਨੂੰ ਅਸੀਂ ਮਤਲਬ ਕਿ ਜਿਹੜਾ ਇਹਦਾ ਟੈਲੈਂਟ ਆ ਉਹਨੂੰ ਅੱਗੇ ਵਧਾਉਣਾ ਆ ਤੇ ਸਾਡੇ ਬੱਚੇ ਨੇ ਵਿਨਰ ਆ ਕੇ ਵੀ ਸਾਡਾ ਮਾਣ ਮਹਿਸੂਸ ਕਰਾਇਆ ਸਾਨੂੰ।
ਇਹਦੇ ਬਾਰੇ ਸਾਨੂੰ ਬੜੀ ਖੁਸ਼ੀ ਹੋਈ ਆ, ਇਹ ਗ੍ਰਾਂਡ ਫਾਈਨਲ ਜਿੱਤ ਕੇ ਆਈ ਆ। ਤੇ ਬਚਪਨ ਤੋਂ ਇਹਨੂੰ ਸ਼ੌਂਕ ਸੀ, ਜਦੋਂ ਪੰਜਵੀਂ ਛੇਵੀਂ ਦੇ ਵਿੱਚ ਪੜ੍ਹਦੀ ਸੀ, ਤੇ ਅਸੀਂ ਵੀ ਇਹਦੀ ਫੁੱਲ ਸਪੋਰਟ ਕੀਤੀ ਹਰ ਜਗ੍ਹਾ, ਹਰ ਥਾਂ 'ਤੇ, ਮਤਲਬ ਜਿੱਦਾਂ ਵੀ ਜਿੱਥੇ ਜਿੱਥੇ ਵੀ ਇਹਨੂੰ ਬੁਲਾਇਆ, ਅਸੀਂ ਲੈ ਕੇ ਜਾਂਦੇ ਰਹੇ। ਤੇ ਚਾਰ ਰਾਊਂਡ ਇਹਦੇ ਇੱਥੇ ਲੁਧਿਆਣੇ ਦੇ ਵਿੱਚ ਹੀ ਹੋ ਗਏ ਸੀ ਸੈਮੀ ਫਾਈਨਲ ਤੱਕ, ਤੇ ਹੁਣ ਗ੍ਰਾਂਡ ਫਾਈਨਲ ਜਿਹੜਾ ਇਹ ਸੰਗਰੂਰ ਸ਼ਹਿਰ ਦੇ ਵਿੱਚ ਹੋਇਆ।
ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਅਸੀਂ ਪਰਮਾਤਮਾ ਦਾ ਤੇ KKHD team ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ ਤੇ ਹਜ਼ਾਰਾਂ ਬੱਚਿਆਂ ਨੂੰ ਪਿੱਛੇ ਛੱਡ ਕੇ ਇੱਥੇ ਤੱਕ ਸਾਡੀ ਬੱਚੀ ਪਹੁੰਚੀ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂ ਤਾਂ ਇਹੀ ਕਹੂੰਗਾ ਵੀ ਹਰ ਬੱਚੇ ਨੂੰ ਤਰੱਕੀ ਕਰਨੀ ਚਾਹੀਦੀ ਹੈ, ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ, ਵਧੀਆ ਕੰਮਕਾਰ 'ਚ ਲੱਗ ਜਾਣ।
ਕਲਮ ਮੇਰੇ ਹੱਥ ਵੱਜਦੀ ਤਲਵਾਰ ਵਰਗੀ, ਹਰ ਅੱਖਰ ਮੇਰਾ ਜਜ਼ਬਾ, ਹਰ ਲਾਈਨ ਇੱਕ ਲੜਾਈ। ਸਿਆਹੀ ਵਾਲੀ ਕੁੜੀ ਆਂ ਮੈਂ, ਜਿਹੜੀ ਕਾਗਜ਼ ਤੇ ਨਹੀਂ, ਦਿਲਾਂ ਤੇ ਲਿਖਦੀ ਪਰਛਾਈ। ਸਫ਼ਾ ਸਫ਼ਾ ਮੇਰੀ ਮਿਹਨਤ ਹੀ ਕਹਾਣੀ ਆ, ਜਿੱਥੇ ਰੰਗਾਂ ਦੇ ਨਾਲ ਲਫ਼ਜ਼ ਵੀ ਬਣੇ ਮਿਹਰਬਾਨੀ ਆ। ਕਿਸੇ ਨੇ ਕਿਹਾ ਇਹ ਕਲਾ ਹੈ, ਮੈਂ ਕਿਹਾ ਇਹ ਜ਼ਿੰਦਗੀ ਹੈ, ਜਿੱਥੇ ਹਰ ਅੱਖਰ 'ਚ ਲੁਕਿਆ ਮੇਰਾ ਰੂਹਾਨਗੀ ਹੈ। ਦਿਲੋਂ ਲਿਖੀ, ਰਾਤਾਂ ਜਾਗ ਕੇ ਸਵਾਰੀ, ਖੁਦ ਹੀ ਬਣਾਈ ਯਾਰੀ। ਕਲਾ ਮੇਰਾ ਸ਼ੱਕ ਨਹੀਂ, ਮੇਰਾ ਜਵਾਬ ਏ। ਜਦ ਸਵਾਲ ਬਣੇ ਦੁਨੀਆ, ਮੈਂ ਕਲਾ ਬਣੀ ਖੁਦ ਸਵਾਲ ਦੇ ਜਵਾਬ। ਚੀਮਾ ਬਾਈ, ਜੂਨ ਦੀਆਂ ਛੁੱਟੀਆਂ ਵਧਾ ਦੇ, ਡਿਮਾਂਡ ਬੜੀ ਹੀ ਆ ਰਹੀ ਆ। ਛੇਵੀਂ ਤੋਂ 12ਵੀਂ ਤੱਕ ਜਨਤਾ ਇਹੀ ਚਾਹ ਰਹੀ ਆ। ਤੂੰ ਤਾਂ ਮੂੰਹ ਵਿੱਚੋਂ ਬੋਲ ਹੀ ਕੱਢਣੇ ਤੇ ਉਹ ਸੱਚ ਹੋ ਜਾਣੇ, ਕਿਉਂਕਿ ਤੇਰਾ ਤੋ ਹੈ ਰੋਜ਼ ਕਾ। ਨਾਲੇ ਫੋਲੋ ਕਰ ਲਓ ਜਿਹੜਾ ਆਈ ਵਾਰ ਕੰਮ ਤੁਹਾਡਾ ਕਰਾਵੇ। ਨਾਲੇ ਟੈਨਸ਼ਨ ਨਾ ਲਵੋ, ਉਹਨੂੰ ਕੋਈ ਦੁੱਖ ਛੂਹ ਨਹੀਂ ਸਕਦਾ ਜਿਹੜਾ ਨਾਮ ਚੀਮੇ ਬਾਬੇ ਦਾ ਧਿਆਵੇ। ਹਾਂਜੀ, ਮੈਨੂੰ ਇਹਦੇ ਵਿੱਚ ਵਿਨਰ ਹੋ ਕੇ ਬਹੁਤ ਖੁਸ਼ੀ ਹੋਈ। ਇਹਦੇ ਵਿੱਚ ਮੇਰੇ ਪੇਰੈਂਟਸ ਦਾ, ਸਕੂਲ ਟੀਚਰਸ ਦਾ ਤੇ ਫਰੈਂਡਸ ਦਾ ਬਹੁਤ ਵਧੀਆ ਸਹਿਯੋਗ ਰਿਹਾ ਤੇ ਮੈਂ thanks ਕਰਦੀ ਹਾਂ KKHD team ਦਾ ਤੇ ਆਪਣੇ ਪੇਰੈਂਟਸ ਦਾ ਕਿ ਉਹਨਾਂ ਨੇ ਮੈਨੂੰ ਇੱਥੇ ਤੱਕ ਮੁਕਾਮ ਹਾਸਿਲ ਕਰਵਾਇਆ।
ਹਾਂਜੀ, ਮੈਂ ਸੁਰੇਸ਼ ਕੁਮਾਰ, ਡਾਇਰੈਕਟਰ, ਗੁਰੂ ਤੇਗ ਬਹਾਦਰ ਪਬਲਿਕ ਸਕੂਲ, ਕਰਮ ਸਿੰਘ ਕਲੋਨੀ, ਲੁਧਿਆਣਾ। ਸਾਡਾ ਸਕੂਲ ਦਾ ਪਲੱਸ 1 ਦਾ ਬੱਚਾ ਹਰਸਿਮਰਨ ਕੌਰ, ਜਿਸ ਨੇ ਕਿਸ ਮੇਂ ਕਿਤਨਾ ਹੈ ਦਮ ਟੈਲੈਂਟ ਵਿੱਚ ਭਾਗ ਲਿਆ ਅਤੇ ਉਸ ਵਿੱਚੋਂ ਜੇਤੂ ਰਹੀ। ਇਸ ਬੱਚੇ ਨੇ ਸ਼ੁਰੂ ਤੋਂ ਲੈ ਕੇ ਆਖਰੀ ਸਟੈਪ ਤੱਕ ਬੜੀ ਮਿਹਨਤ ਤੇ ਬੜੀ ਸਿੱਦਕ ਦੇ ਨਾਲ ਇਸ ਮੁਕਾਮ ਨੂੰ ਹਾਸਲ ਕੀਤਾ, ਜਿਹਦੇ ਵਿੱਚ ਬੱਚੇ ਦੀ ਮਿਹਨਤ, ਮਾਪਿਆਂ ਦਾ ਸਹਿਯੋਗ ਤੇ ਅਧਿਆਪਕਾਂ ਦੀ ਗਾਈਡੈਂਸ ਨੇ ਪੂਰਾ ਪੂਰਾ ਆਪਣਾ ਯੋਗਦਾਨ ਪਾਇਆ ਤੇ ਬੱਚੇ ਨੇ ਅੱਜ ਇਸ ਮੁਕਾਮ ਨੂੰ ਹਾਸਲ ਕੀਤਾ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਸਕੂਲ ਦੇ ਬੱਚੇ ਨੇ ਇਸ ਮੁਕਾਮ ਨੂੰ ਹਾਸਲ ਕੀਤਾ ਤੇ ਮੈਂ ਚਾਹੁੰਦਾ ਕਿ ਬੱਚਾ ਹੋਰ ਅੱਗੇ ਜਾਵੇ ਤੇ ਜ਼ਿੰਦਗੀ ਵਿੱਚ ਹੋਰ ਨਵੀਆਂ ਨਵੀਆਂ।